ਵੇਚਦੇ ਨੇ ਨਾ ਦੁਕਾਨਦਾਰ, ਉਹਨਾਂ ਨੂੰ ਸਾਡੀ ਚੇਤਾਵਨੀ ਆ, ਆਪਣਾ ਪੜਿਆ ਵਿਚਾਰ ਲਿਓ। ਜੇ ਅੱਜ ਤੋਂ ਬਾਅਦ ਹੁਣ ਅਗਲੀ ਰੇਟ ਤੁਹਾਡੀਆਂ ਦੁਕਾਨਾਂ ਤੇ ਹੋਊਗੀ।
ਇੱਥੇ ਸੌ ਕੁੜੀਆਂ, ਇਹ ਇੰਨੇ ਨੇ ਮਾਵਾਂ ਨੇ ਛੇ ਛੇ ਬੱਚੇ ਜੰਮ ਰੱਖੇ ਆ, ਇਹ ਕੰਮ ਕਰਵਾਉਂਦੀਆਂ। ਦੇਖੋ,
ਇਹਨਾਂ ਨੂੰ
ਇਹ ਦੇਖੋ, ਇਧਰ ਆਓ, ਦੇਖੋ।
ਕੀ ਕਰਦੀ ਹੈ? ਕਿੱਥੇ ਮੰਮੀ? ਕਿੱਥੇ ਪੁੱਤ? ਮੰਮੀ ਕਿੱਥੇ? ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਕਿੱਥੇ ਆ? ਕਿੱਥੇ ਮੰਮੀ ਕਿੱਥੇ ਆ? ਆ ਜਾ ਮੰਮੀ ਕੋਲ ਲੈ, ਆ ਜਾ ਮੰਮੀ ਕੋਲ ਲੈ ਕੇ ਜਾ। ਇਹ ਤੇਰਾ ਬੱਚਾ, ਤੇਰੀ ਧੀ ਆ ਇਹ? ਕਿੰਨੀ ਉਮਰ ਹੈ ਇਹਦੀ?
ਹਾਂਜੀ।
ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਦਾ ਨਹੀਂ ਉਮਰ ਦਾ ਨਹੀਂ ਪਤਾ।
ਹੈ?
ਉਮਰ ਦਾ ਨਹੀਂ ਪਤਾ, ਬੱਚੀ ਤੁਹਾਡੀ ਨਹੀਂ ਹੈਗੀ?
ਅਠਾਰਾਂ ਅਠਾਰਾਂ ਸਾਲ ਤੋਂ ਘੱਟ ਹੈ?
ਨਹੀਂ, ਮੇਰੀ ਨਹੀਂ।
ਇੱਕ ਮਿੰਟ, ਇੱਕ ਮਿੰਟ।
ਅਠਾਰਾਂ ਹਾਂਜੀ।
ਅਠਾਰਾਂ ਸਾਲ ਤੋਂ ਘੱਟ ਹੈ ਨਾ?
ਇਹਨਾਂ ਛੋਟੇ ਛੋਟੇ ਬੱਚਿਆਂ ਨੇ ਨਾ ਭਾਜੀ ਇਹ ਮੈਗਨੇਟ ਫੜੇ ਹੋਏ ਨੇ, ਔਰ ਜੇਕਰ ਉਹਨਾਂ ਨੂੰ ਪੁੱਛੋ ਨਾ ਗੁਰੂ ਘਰ ਦੀ ਫੋਟੋ ਕਿਸੇ ਦੀ, ਕਿਸੇ ਦਾ ਨਹੀਂ ਪਤਾ ਹੋਣਾ ਉਹਨਾਂ ਨੂੰ।
ਮੈਂ ਕਿਹਾ ਵੀ ਕੁੜੀ ਤੂੰ ਕਹਿ ਵੀ ਤੇਰੀ ਏ, ਮੈਂ ਕਿਹਾ ਤੂੰ ਕਹਿ ਹੁਣ ਹੋਈ ਏ। ਮੈਂ ਤੈਨੂੰ ਇਹ ਕਹਿਣ ਡਈ ਆ, ਮੈਂ ਕਿਹਾ ਹੁਣ ਨਹੀਂ ਹੋਈ। ਇਹ ਨਾ ਮੇਰੇ ਭਰਾ ਦੀ ਕੁੜੀ ਸੀ, ਉਹਦੀ ਮੰਮੀ ਗਈ ਏ ਭੱਜ।
ਮੈਂ ਮੈਂ ਤੈਨੂੰ ਪਾਲ ਨਹੀਂ ਸਕਦੀ ਇਹਨਾਂ ਨੂੰ? ਇਹਨਾਂ ਨੂੰ ਪਾਲ ਨਹੀਂ ਸਕਦੀ ਤੂੰ?
ਮਜਬੂਰੀ ਕਰਕੇ ਭਾਜੀ।
ਇਹਨਾਂ ਨੂੰ ਸਰਕਾਰ ਨੂੰ ਅਸੀਂ ਚਾਈਲਡ ਹੈਲਪਲਾਈਨ ਤੇ ਭੇਜ ਦਿੰਨੇ ਆ ਇਹਨਾਂ ਨੂੰ, ਠੀਕ ਆ? ਸਰਕਾਰ ਪਾਲ ਲੂਗੀ ਇਹਨਾਂ ਨੂੰ। ਤੈਨੂੰ ਸਰਕਾਰ ਨੇ ਦੇਣਾ ਨਹੀਂ, ਸਰਕਾਰ ਆਪ ਪਾਲ ਲੂਗੀ। ਸਰਕਾਰ ਕੋਲ ਸ਼ੈਲਟਰ ਹੈਗੇ ਬੱਚੇ ਰੱਖਣ ਵਾਸਤੇ।
इन्होंने कंप्लेन कर दी ना आपकी, तो बच्चे आपके चले जाएंगे, लेकिन उसके बाद वापिस नहीं मिलने।
बच्चे नहीं मिलेंगे आपको।
कौन है बाबा जी? इनका पता है बाबा जी का कौन है?
किसकी चुप कर जाओ। किसकी फोटो है ये?
ਮਹਾਰਾਜ ਸਾਰੇ ਵੇਚਦੇ ਨੇ, ਅਸੀਂ ਵੇਖ ਕੇ ਵੇਚ ਲੱਗ ਗਏ।
punjabi ਬੋਲ ਰਹੇ ਹੋ ਤੁਸੀਂ?
ਹਾਂਜੀ, punjabi.
ਕੀ ਨਾਮ ਆ ਤੇਰਾ?
ਕਿੱਥੋਂ?
ਮੇਰਾ ਨਾਮ ਵੀਰਪਾਲ।
ਕਿੱਥੇ ਦੀ ਰਹਿਣ ਤੋਂ? ਤੈਨੂੰ ਪਤਾ ਵੀ ਬੱਚਿਆਂ ਤੋਂ ਮਿਹਨਤ ਕੰਮ ਕਰਵਾਉਣਾ ਕਾਨੂੰਨੀ ਜੁਰਮ ਆ? ਉਹ ਪੁੱਤ, ਕੁਛ ਨਹੀਂ ਕਹਿੰਦਾ ਤੈਨੂੰ, ਨਹੀਂ ਕੁਛ ਕਹਿੰਦਾ, ਚੁੱਪ ਕਰ, ਚੁੱਪ ਕਰ, ਚੁੱਪ। ਤੈਨੂੰ ਪਤਾ ਬੱਚਿਆਂ ਤੋਂ ਕੰਮ ਕਰਵਾਉਣਾ ਕਾਨੂੰਨੀ ਜੁਰਮ ਆ? ਪਤਾ ਤੈਨੂੰ? ਪਤਾ ਤੈਨੂੰ ਬੱਚਿਆਂ ਤੋਂ ਤੂੰ ਕੰਮ ਨਹੀਂ ਕਰਵਾ ਸਕਦੀ? ਹੁਣ ਤੂੰ ਇਹ ਬੱਚਿਆਂ ਤੋਂ ਕੰਮ ਕਰ, ਇੱਕ ਮਿੰਟ ਮੇਰੀ ਗੱਲ ਸੁਣ ਲੈ। ਤੂੰ ਬੱਚਿਆਂ ਤੋਂ ਕੰਮ ਕਰਵਾ ਰਹੀ ਹੈ, ਇਹ ਭੀਖ ਮੰਗ ਰਹੇ ਨੇ, ਇਹ ਜਦੋਂ ਵੱਡੇ ਹੋਣਗੇ ਮਿਹਨਤ ਕਰ ਲੈਣਗੇ ਇਹ? ਕੀ ਸਿੱਖਿਆ ਦੇ ਰਹੀ ਹੈ ਤੂੰ ਬੱਚਿਆਂ ਨੂੰ?
ਉਹਨੇ ਨਹੀਂ ਕਰਿਆ।
ਬੱਚੇ ਤੂੰ ਬਹੁਤ ਚਿਰ ਦੀ ਮੰਗਦੀ ਆ, ਤੇਰੀ ਮੰਮੀ ਤੇਰਾ ਫਿਊਚਰ ਖਰਾਬ ਕਰ ਰਹੀ ਹੈ। ਤੁਹਾਨੂੰ ਅਜੇ ਸਮਝ ਨਹੀਂ, ਤੁਸੀਂ ਬੱਚੇ ਹੋ।
ਕੋਈ ਫੀਸ
ਤੁਹਾਨੂੰ ਸਰਕਾਰ ਪੜਾਊ ਲਿਖਾਊਗੀ ਵਧੀਆ।
ਵੀ ਬੇਅਦਬੀ ਕਰਾ ਰਹੇ ਨੇ ਪਿੱਛੇ ਸਾਡੇ ਇਹ ਦੁਕਾਨਦਾਰ ਹੀ ਨੇ ਅੱਗੇ, ਸਾਡੇ ਦੁਕਾਨਦਾਰ ਇਹਨਾਂ ਨੂੰ ਜਿੰਨੀ ਦੁਕਾਨਦਾਰ ਨੇ ਫੋਟੋ
ਦੁਕਾਨਦਾਰ ਵੇਚਦੇ? ਸੋ ਦੇ ਲਈ ਤੁਸੀਂ ਵੀ ਪ੍ਰੇਰਿਤ ਕਰ ਰਹੇ ਹੋ ਇਹਨਾਂ ਨੂੰ, ਤੁਸੀਂ ਵੀ ਬਰਾਬਰ ਦੇ ਗੁਨਾਹਗਾਰ ਹੋ। ਜੇ ਇਹ ਗੁਨਾਹਗਾਰ ਨੇ, ਤੁਸੀਂ ਵੀ ਬਰਾਬਰ ਦੇ ਗੁਨਾਹਗਾਰ ਹੋ। ਸੋ ਆਪਣਾ ਹੁਣੇ ਸੁਧਾਰ ਕਰ ਲਓ ਜਿਹੜੇ ਇਹ ਵੇਚਦੇ ਨੇ।
ਚੱਪਲਾਂ ਤੋਂ ਬਿਨਾਂ ਰਖਾ ਕੇ ਪਤਾ ਕੀ ਕਹਿੰਦੇ ਆ?
ਚੱਪਲਾਂ ਨਹੀਂ ਲੈ ਕੇ ਜਾਂਦੇ ਭਾਜੀ, ਪੈਸੇ ਖਾ ਜਾਂਦੇ ਰਾਤ ਨੂੰ।
ਚੱਪਲਾਂ ਨਹੀਂ ਹੈਗੀਆਂ, ਦਸ ਜੋੜੇ ਲੈਂਦੇ ਦੋ ਸੌ ਦੇ ਹਿਸਾਬ ਨਾਲ ਦੋ ਦੋ ਹਜ਼ਾਰ ਰੁਪਏ ਜੇਬ ਚ ਪਾ ਕੇ ਚੱਲ ਘਰ।
ਚੱਪਲਾਂ ਦੇ ਪੈਸੇ ਇਕੱਠੇ ਕਰ ਲੈਂਦੇ ਨੇ। ਸਾਡੇ ਕੋਲ ਵੀਡੀਓਜ਼ ਹੈਗੀਆਂ ਨੇ, ਆਟਾ ਦੁੱਧ ਦੇ ਬਹਾਨੇ ਪੈਸੇ ਇਕੱਠਾ ਕਰਦੇ ਨੇ।
ਆਪਾਂ ਜੀ
ਸਤਿ ਸ਼੍ਰੀ ਅਕਾਲ ਜੀ। ਜੋ ਤੁਸੀਂ ਹੁਣ ਵੀਡੀਓ ਦੇਖੋਗੇ, ਇਹ ਹੈਰੀਟੇਜ ਸਟਰੀਟ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਹੈ, ਜਿੱਥੇ ਕਿ ਇੱਕ ਬਹੁਤ ਵੱਡਾ ਸਕੈਮ, ਬਹੁਤ ਵੱਡੀ ਲੋਕਾਂ ਦੇ ਨਾਲ ਜਾਲਸਾਜ਼ੀ ਕੀਤੀ ਜਾ ਰਹੀ ਹੈ। ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਬੇਵਕੂਫ ਬਣਾ ਕੇ, ਉਹਨਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਪੈਸੇ ਵੀ ਲੁੱਟੇ ਜਾ ਰਹੇ ਨੇ। ਉੱਥੇ ਇੱਕ ਵੱਡੀ ਬੇਅਦਬੀ ਵੀ ਕੀਤੀ ਜਾ ਰਹੀ ਹੈ। ਜਿਹੜੇ ਸੰਗਤ ਦਰਬਾਰ ਸਾਹਿਬ ਗਈ ਹੈ, ਉਹਨਾਂ ਨੇ ਦੇਖਿਆ ਹੋਵੇਗਾ ਕਿ ਛੋਟੇ ਛੋਟੇ ਬੱਚੇ ਜੋ ਇੱਕ ਮੈਗਨੇਟ ਲੈ ਕੇ ਜਿਸ ਦੇ ਉੱਪਰ ਦਰਬਾਰ ਸਾਹਿਬ ਦੀਆਂ ਅਤੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਹੁੰਦੀਆਂ ਨੇ, ਉਹ ਲੈ ਕੇ ਵੇਚਣ ਦੇ ਲਈ ਆਉਂਦੇ ਨੇ ਅਤੇ ਜੇਕਰ ਕੋਈ ਕਹਿੰਦਾ ਮੈਨੂੰ ਜ਼ਰੂਰਤ ਨਹੀਂ ਹੈ ਤਾਂ ਇਹ ਵੱਖ-ਵੱਖ ਬਹਾਨੇ ਬਣਾਉਂਦੇ ਨੇ, ਮੈਂ ਦਵਾਈ ਲੈਣੀ ਆ, ਮੈਂ ਫੀਸ ਭਰਨੀ ਆ, ਇਸ ਤਰ੍ਹਾਂ ਦੇ ਕਈ ਬਹਾਨੇ ਲਗਾ ਕੇ ਲੋਕਾਂ ਤੋਂ ਇਨਡਾਇਰੈਕਟਲੀ ਤਰੀਕੇ ਦੇ ਨਾਲ ਭੀਖ ਮੰਗੀ ਜਾਂਦੀ ਹੈ। ਅਤੇ ਦੱਸ ਦਈਏ ਕਿ ਇਹਨਾਂ ਵੱਲੋਂ ਇਹਨਾਂ ਫੋਟੋਆਂ 'ਤੇ ਜੋ ਗੁਰੂ ਸਾਹਿਬਾਨ ਦੇ ਅਤੇ ਉਹ ਦਰਬਾਰ ਸਾਹਿਬ ਦੇ ਸਰੂਪ ਹੁੰਦੇ ਨੇ, ਉਹਨਾਂ ਦੀ ਵੀ ਬੇਅਦਬੀ ਕੀਤੀ ਜਾਂਦੀ ਹੈ ਗੰਦੇ ਮੰਦੇ ਅਤੇ ਤੰਬਾਕੂ ਵਾਲੇ ਹੱਥ ਲਗਾ ਕੇ, ਕਿਉਂਕਿ ਇਹਨਾਂ ਬੱਚਿਆਂ ਨੂੰ ਜਾਂ ਇਹਨਾਂ ਦੇ ਮਾਤਾ ਪਿਤਾ ਤੱਕ ਨੂੰ, ਜੋ ਕਿ ਪ੍ਰਵਾਸੀ ਨੇ, ਜ਼ਿਆਦਾਤਰ ਯੂਪੀ ਬਿਹਾਰ ਤੋਂ ਨੇ, ਉਹਨਾਂ ਨੂੰ ਇਹਨਾਂ ਜੋ ਤਸਵੀਰਾਂ ਨੇ, ਜੋ ਸਰੂਪ ਨੇ, ਉਸ ਦੇ ਲਈ ਸਿੱਖ ਸੰਗਤ ਦੇ ਮਨ ਦੇ ਵਿੱਚ ਕੀ ਉਸ ਦੇ ਲਈ ਸ਼ਰਧਾ ਹੈ ਉਹ ਨਹੀਂ ਪਤਾ। ਤੁਸੀਂ ਦੇਖੋ ਇਸ ਨੌਜਵਾਨ ਵੱਲੋਂ ਕਿਸ ਤਰ੍ਹਾਂ ਇਸ ਦੀ ਜੇਬ ਦੇ ਵਿੱਚੋਂ ਇਹ ਗੁਰੂ ਮਹਾਰਾਜ ਦੇ ਸਰੂਪ ਕੱਢੇ ਗਏ ਨੇ। ਹਾਲਾਂਕਿ ਸਿੱਖ ਧਰਮ ਦੇ ਵਿੱਚ ਮੂਰਤੀ ਪੂਜਾ ਜਾਂ ਇਸ ਤਰ੍ਹਾਂ ਤਸਵੀਰਾਂ ਦੀ ਪੂਜਾ ਦਾ ਕੋਈ ਸਥਾਨ ਨਹੀਂ ਹੈ, ਪਰ ਫਿਰ ਵੀ ਸੰਗਤ ਦੀ ਇੱਕ ਸ਼ਰਧਾ ਹੁੰਦੀ ਹੈ ਜਿਸ ਨੂੰ ਕਿ ਇਹ ਬੇਅਦਬੀ ਕਰਦੇ ਨੇ। ਅਤੇ ਉੱਥੇ ਬੱਚਿਆਂ ਤੋਂ ਇਸ ਤਰ੍ਹਾਂ ਇਹ ਮਿਹਨਤ ਮਜ਼ਦੂਰੀ ਕਰਾ ਕੇ, ਭੀਖ ਮੰਗਵਾ ਕੇ ਇੱਕ ਤਰੀਕੇ ਨਾਲ ਗੈਰ ਕਾਨੂੰਨੀ ਕੰਮ ਵੀ ਕਰਦੇ ਨੇ, ਕਾਨੂੰਨ ਵੀ ਤੋੜਦੇ ਨੇ, ਕਿਉਂਕਿ ਬੱਚੇ ਤੋਂ ਇਸ ਤਰ੍ਹਾਂ ਮਿਹਨਤ ਮਜ਼ਦੂਰੀ ਨਹੀਂ ਕਰਵਾਈ ਜਾ ਸਕਦੀ। ਇਹਨਾਂ ਬੱਚਿਆਂ ਨੂੰ ਤਾਂ ਨਹੀਂ ਪਤਾ, ਪਰ ਇਹ ਇਹਨਾਂ ਦੇ ਮਾਂ-ਬਾਪ ਜਾਂ ਫਿਰ ਇਹਨਾਂ ਨੂੰ ਇੱਕ ਤਰੀਕੇ ਦੇ ਨਾਲ, ਜਿਵੇਂ ਕਿ ਪਹਿਲਾਂ ਵੀ ਦੱਸਿਆ ਸੀ ਕਿ ਜੋ ਭੀਖ ਮੰਗਵਾਉਣ ਵਾਲੇ ਹੁੰਦੇ ਨੇ, ਇੱਕ ਕਿਰਾਏ ਦਾ ਅਤੇ ਬੱਚੇ ਵੇਚਣ ਦਾ ਰੈਕਟ ਵੀ ਚੱਲਦਾ, ਉਸ ਦੇ ਤਹਿਤ ਇਹਨਾਂ ਦੇ ਭਵਿੱਖ ਨੂੰ ਵੀ ਧੁੰਦਲਾ ਕਰ ਰਹੇ ਨੇ। ਸੋ ਦੇਖੋ ਇਹ ਵੀਡੀਓ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਜੋ ਇੱਕ ਸਕੈਮ ਚੱਲ ਰਿਹਾ ਇਸ 'ਤੇ ਵੀ ਨਕੇਲ ਕਸੀ ਜਾ ਸਕੇ ਅਤੇ ਜਲਦੀ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਕਰਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ। ਹੁਣ ਦੇਖੋ ਇਹ ਪੂਰੀ ਵੀਡੀਓ।
ਹਾਂ,
ਬਟ ਲੋਕ ਅਵੇਅਰ ਹੋ ਗਏ ਨੇ ਭਾਜੀ।
ਘੱਟ ਤੋਂ ਘੱਟ ਵੀ ਇੱਥੇ ਸੌ ਕੁੜੀਆਂ ਇਹ ਇੰਨੇ ਨੇ ਮਾਵਾਂ ਨੇ ਛੇ ਛੇ ਬੱਚੇ ਜੰਮ ਰੱਖੇ, ਇਹ ਕੰਮ ਕਰਵਾਉਂਦੀਆਂ। ਦੇਖੋ
ਨਿੱਕੇ ਨਿੱਕੇ ਬੱਚੇ
ਇਹ ਦੇਖੋ, ਇਧਰ ਆਓ, ਦੇਖੋ ਇਹ ਦੇਖੋ, ਇਧਰ ਆਓ,
ਕਰਦੀ ਹੈ,
ਹੌਲੀ ਹੈ, ਹੌਲੀ ਹੌਲੀ, ਇਹ ਉਹ
ਇਹ ਵੇਚਦੇ ਆ ਦੇਖੋ।
ਹਾਂਜੀ, ਇਹ ਖੜੇ
ਰੁਕ ਜਾ, ਰੁਕ ਜਾ।
ਕਿੱਥੇ ਮੰਮੀ, ਕਿੱਥੇ ਪੁੱਤ, ਮੰਮੀ ਕਿੱਥੇ? ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਕਿੱਥੇ ਕਿੱਥੇ ਮੰਮੀ, ਕਿੱਥੇ ਆ? ਆ ਜਾ ਮੰਮੀ ਕੋਲ ਲੈ, ਆ ਜਾ ਮੰਮੀ ਕੋਲ ਲੈ ਕੇ।
ਉਹ ਮਾਂ ਹੋਣੀ ਹੈ।
ਉਹ ਮਾਂ ਇਹਦੀ।
ਇਹ ਦੇਖੋ, ਇਹ ਹੁਣ ਬੱਚੇ ਲੈ ਕੇ ਫਿਰਦੇ ਰਹਿਣਾ ਇਹਨਾਂ ਨੇ ਇੱਥੇ।
ਇਹ ਤੇਰਾ ਬੱਚਾ, ਤੇਰੀ ਧੀ ਆ ਇਹ?
ਹਾਂ।
ਕਿੰਨੀ ਉਮਰ ਹੈ ਇਹਦੀ?
ਹਾਂਜੀ।
ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਦਾ ਨਹੀਂ ਉਮਰ ਦਾ ਨਹੀਂ ਪਤਾ।
ਹੈ?
ਉਮਰ ਦਾ ਨਹੀਂ ਪਤਾ, ਬੱਚੀ ਤੁਹਾਡੀ ਨਹੀਂ ਹੈਗੀ?
ਅਠਾਰਾਂ ਸਾਲ ਤੋਂ ਘੱਟ ਹੈ?
ਨਹੀਂ, ਮੇਰੀ ਨਹੀਂ,
ਅਠਾਰਾਂ ਸਾਲ ਤੋਂ ਘੱਟ ਹੈ ਨਾ? ਤੈਨੂੰ ਪਤਾ ਵੀ ਇਹ ਚਾਈਲਡ ਯੂਜ਼ ਕਰ ਰਹੀ ਆ ਤੂੰ, ਇਹ ਬੱਚੇ ਤੋਂ ਭੀਖ ਨਹੀਂ ਮੰਗਾ ਸਕਦੀ, ਇਹ ਭੀਖ ਮੰਗਾ ਰਹੀ ਆ ਤੂੰ। ਇਹ ਮੈਂ ਇੱਕ ਮਿੰਟ, ਦਸ ਅਠਾਨਵੇਂ ਤੇ ਫ੍ਰੀ ਕਾਲ ਹੋਣੀ ਆ, ਮੇਰਾ ਇੱਕ ਰੁਪਿਆ ਵੀ ਨਹੀਂ ਲੱਗਣਾ।
ਚਲੋ ਨਹੀਂ ਆਵਾਂਗੇ।
ਇੱਕ ਮਿੰਟ, ਇੱਕ ਤੈਨੂੰ ਮੁੜ ਕੇ ਬੱਚਾ ਨਹੀਂ ਮਿਲਣਾ ਇਹ।
ਚਲੋ ਹੁਣ ਨਹੀਂ ਆਵਾਂਗੇ।
ਤੈਨੂੰ ਕੋਈ ਬੱਚਾ ਨਹੀਂ ਮਿਲਣਾ, ਸਰਕਾਰ ਰੱਖੂਗੀ।
ਮੈਗਨੇਟ ਵੀ ਬੰਦ ਕਰਾਓ ਦੁਕਾਨ ਵਾਲਿਆਂ ਨੂੰ।
ਇਹਨਾਂ ਛੋਟੇ ਛੋਟੇ ਬੱਚਿਆਂ ਨੇ ਨਾ ਭਾਜੀ ਇਹ ਮੈਗਨੇਟ ਫੜੇ ਹੋਏ ਨੇ, ਔਰ ਜੇਕਰ ਉਹਨਾਂ ਨੂੰ ਪੁੱਛੋ ਨਾ ਗੁਰੂ ਘਰ ਦੀ ਫੋਟੋ ਕਿਸੇ ਦੀ, ਕਿਸੇ ਦਾ ਨਹੀਂ ਪਤਾ ਹੋਣਾ ਉਹਨਾਂ ਨੂੰ।
ਵੀਰ ਜੀ ਬਹੁਤ ਬੱਚੇ ਖੇਡਦੇ ਸੁੱਟਦੇ ਵੀ ਆ ਜੇ। ਮੈਂ ਖੁਦ ਇਹ ਬਣਾਇਆ ਨਾ, ਪਰ ਅਸਰ ਹੀ ਨਹੀਂ ਇਹਨਾਂ।
ਨਹੀਂ, ਤੂੰ ਕਿਉਂ ਬੱਚਿਆਂ ਤੋਂ ਕਰਾ ਰਹੀ ਆ?
ਕੀ ਕਰੀਏ ਭਾਈ, ਮਜਬੂਰੀ ਕਰਕੇ।
ਜੇ ਤੇ ਤੂੰ ਪਾਲ ਨਹੀਂ ਸਕਦੀ ਇਹਨਾਂ ਨੂੰ?
ਇਹਨਾਂ ਨੂੰ ਪਾਲ ਨਹੀਂ ਸਕਦੀ ਤੂੰ?
ਮਜਬੂਰੀ ਕਰਕੇ ਭਾਜੀ।
ਇਹਨਾਂ ਨੂੰ ਸਰਕਾਰ ਨੂੰ ਅਸੀਂ ਚਾਈਲਡ ਹੈਲਪਲਾਈਨ ਤੇ ਭੇਜ ਦਿੰਨੇ ਆ ਇਹਨਾਂ ਨੂੰ, ਠੀਕ ਆ? ਸਰਕਾਰ ਪਾਲ ਲੂਗੀ ਇਹਨਾਂ ਨੂੰ, ਤੁਹਾਡੇ ਬੱਚਿਆਂ ਨੂੰ ਸਰਕਾਰ ਪਾਲੂਗੀ।
ਨਹੀਂ ਆਂਦੇ ਭਾਜੀ।
ਨਹੀਂ ਆਂਦੇ, ਨਹੀਂ ਹੋਣੇ ਆਂਦੇ, ਉਹ ਨਹੀਂ ਆਂਦੇ।
ਪੁੱਤ ਤੁਹਾਡੇ ਨਹੀਂ ਪਾਲ ਸਕਦੇ ਤੇਰੀ ਮੰਮੀ ਤੁਹਾਨੂੰ।
ਨਹੀਂ ਅੰਕਲ ਜੀ, ਕੋਈ ਗੱਲ ਨਹੀਂ ਹੋਣਾ।
ਤੈਨੂੰ ਮੈਂ ਇੱਕ ਇੱਕ ਮਿੰਟ ਮੇਰੀ ਗੱਲ ਸੁਣ ਲੈ। ਆ ਅਗਸਤ ਮਹੀਨੇ 'ਚ ਨਾ ਖੰਨੇ ਤੇਰੇ ਵਾਂਗੂ ਇੱਕ ਭੀਖ ਮੰਗਾਉਂਦੀ ਸੀ ਆਪਣੇ ਬੱਚੇ ਤੋਂ, ਅਸੀਂ ਉਹ ਚਾਈਲਡ ਹੈਲਪਲਾਈਨ ਤੇ ਭੇਜਿਆ ਹੋਇਆ, ਹਜੇ ਤੱਕ ਚੰਡੀਗੜ੍ਹ ਦੇ ਗੇੜੇ ਕੱਢਦੀ, ਉਹਨੂੰ ਬੱਚਾ ਮੁੜ ਕੇ ਮਿਲਿਆ ਨਹੀਂ ਹੈਗਾ।
ਅੰਕਲ ਜੀ, ਹੁਣ ਮਾਫ ਕਰ ਦੋ, ਨਹੀਂ ਆਵਾਂਗੇ।
ਇਹ ਤੈਨੂੰ ਸਰਕਾਰ ਨੇ ਦੇਣਾ ਨਹੀਂ, ਸਰਕਾਰ ਆਪ ਪਾਲ ਲੂਗੀ। ਸਰਕਾਰ ਕੋਲ ਸ਼ੈਲਟਰ ਹੈਗੇ ਬੱਚੇ ਰੱਖਣ ਵਾਸਤੇ।
ਅੰਕਲ ਜੀ, ਹੁਣ ਨਹੀਂ ਆਵਾਂਗੇ। ਉਹ ਨਹੀਂ ਅੰਕਲ।
इन्होंने कंप्लेन कर दी ना आपकी, तो बच्चे आपके चले जाएंगे। लेकिन उसके बाद वापिस नहीं मिलने आपको ये बच्चे।
बच्चे नहीं मिलेंगे आपको।
हिंदी में भी समझा रहे हैं आपको।
ये ये क्राइम है बच्चों से काम करवाना, बच्चों से काम नहीं करवा सकते हो।
ये तुम गलत काम करवा रहे हो।
इनकी इनकी पढ़ने लिखने की उम्र है।
तुम्हें बाबा जी की फोटो का पता है कौन है ये? कौन है बाबा जी? इनका पता है बाबा जी का कौन है?
किसकी फो- चुप कर जाओ। किसकी फोटो है ये?
ਮਹਾਰਾਜ ਸਾਰੇ ਵੇਚਦੇ ਨੇ, ਅਸੀਂ ਵੇਖ ਕੇ ਵੇਚ ਲੱਗ ਗਏ।
punjabi ਬੋਲ ਰਹੇ ਹੋ ਤੁਸੀਂ?
ਹਾਂਜੀ, punjabi.
ਕੀ ਨਾਮ ਆ ਤੇਰਾ?
ਕਿੱਥੋਂ?
ਮੇਰਾ ਨਾਮ ਵੀਰਪਾਲ।
ਕਿੱਥੇ ਦੀ ਰਹਿਣ ਵਾਲੀ ਆ?
ਹਾਂਜੀ, ਅਸੀਂ ਬੱਲੇ ਦੇ।
ਹੈਂ? ਨਹੀਂ, ਪਿੱਛੋਂ ਕਿੱਥੇ ਦੀ ਆ? ਯੂਪੀ ਦੀ, ਬਿਹਾਰ ਦੀ?
ਹਾਂਜੀ।
ਚੁੱਪ ਕਰ, ਤੁਹਾਨੂੰ ਨਹੀਂ ਬੁਲਾਇਆ। ਕਿੱਥੇ ਦੀ? ਯੂਪੀ ਤੋਂ, ਬਿਹਾਰ ਤੋਂ?
ਅਸੀਂ ਪਟਿਆਲੇ ਦੇ।
ਬਿਹਾਰ ਤੋਂ। ਤੈਨੂੰ ਪਤਾ ਵੀ ਬੱਚਿਆਂ ਤੋਂ ਮਿਹਨਤ ਕੰਮ ਕਰਵਾਉਣਾ ਕਾਨੂੰਨੀ ਜੁਰਮ ਆ? ਉਹ ਪੁੱਤ ਕੁਛ ਨਹੀਂ ਕਹਿੰਦਾ ਤੈਨੂੰ, ਨਹੀਂ ਕੁਛ ਕਹਿੰਦਾ, ਚੁੱਪ ਕਰ, ਚੁੱਪ ਕਰ, ਚੁੱਪ। ਤੈਨੂੰ ਪਤਾ ਬੱਚਿਆਂ ਤੋਂ ਕੰਮ ਕਰਵਾਉਣਾ ਕਾਨੂੰਨੀ ਜੁਰਮ ਆ? ਪਤਾ ਤੈਨੂੰ? ਪਤਾ ਤੈਨੂੰ ਬੱਚਿਆਂ ਤੋਂ ਤੂੰ ਕੰਮ ਨਹੀਂ ਕਰਵਾ ਸਕਦੀ। ਹੁਣ ਤੂੰ ਇਹ ਬੱਚਿਆਂ ਤੋਂ ਕੰਮ ਕਰ, ਇੱਕ ਮਿੰਟ ਮੇਰੀ ਗੱਲ ਸੁਣ ਲੈ। ਤੂੰ ਬੱਚਿਆਂ ਤੋਂ ਕੰਮ ਕਰਵਾ ਰਹੀ ਐ, ਇਹ ਭੀਖ ਮੰਗ ਰਹੇ ਨੇ, ਇਹ ਜਦੋਂ ਵੱਡੇ ਹੋਣਗੇ ਮਿਹਨਤ ਕਰ ਲੈਣਗੇ ਇਹ? ਕੀ ਸਿੱਖਿਆ ਦੇ ਰਹੀ ਐ ਤੂੰ ਬੱਚਿਆਂ ਨੂੰ?
ਵੇਲੋ ਅੰਕਲ ਜੀ, ਹੁਣ ਨਹੀਂ।
ਇਹ ਮਿਹਨਤ ਕਰਨਗੇ ਵੱਡੇ ਹੋ ਕੇ?
ਭਾਜੀ।
ਕਰੀ ਹੁਣ ਨਹੀਂ ਕਰਿਆ।
ਬੱਚੇ ਤੂੰ ਬਹੁਤ ਚਿਰ ਦੀ ਮੰਗਦੀ ਆ, ਤੇਰੀ ਮੰਮੀ ਤੇਰਾ ਫਿਊਚਰ ਖਰਾਬ ਕਰ ਰਹੀ ਹੈ। ਤੁਹਾਨੂੰ ਅਜੇ ਸਮਝ ਨਹੀਂ, ਤੁਸੀਂ ਬੱਚੇ ਹੋ।
ਕੋਈ ਫੀਸ
ਤੁਹਾਨੂੰ ਸਰਕਾਰ ਪੜ੍ਹਾਊ ਲਿਖਾਊਗੀ ਵਧੀਆ।
ਨਹੀਂ ਅੰਕਲ ਜੀ, ਨਹੀਂ ਅੰਕਲ ਜੀ।
ਇਹਨਾਂ ਨੂੰ ਸਰਕਾਰ ਕੋਲ ਭੇਜ ਦਿੰਦਾ ਚਾਈਲਡ ਹੈਲਪਲਾਈਨ ਤੇ, ਇਹਦੀ ਪੜ੍ਹਾਈ ਲਿਖਾਈ ਵਧੀਆ ਹੋਊਗੀ।
ਦੇਖੋ ਭਾਜੀ, ਇੱਕ ਗੱਲ ਹੋਰ ਕਵਾਂਗਾ, ਇੱਥੇ ਆਹ ਗੁਰੂ ਸਾਹਿਬ ਦੀਆਂ ਫੋਟੋਆਂ ਨੇ।
ਬੇਅਦਬੀ।
ਭਾਜੀ, ਸਾਰੇ ਵੇਚਦੇ ਨੇ, ਅਸੀਂ ਵੇਚ ਲੱਗ
ਮੈਨੂੰ ਇਹ ਸਮਝ ਆਉਂਦੀ, ਅਸੀਂ ਇੰਨਾ ਇੱਥੇ ਪ੍ਰ- ਪ੍ਰਚਾਰ ਕਰਦੇ ਹਾਂ, ਇੰਨਾ ਕੁਛ ਕਰਦੇ ਹਾਂ।
ਇਹ ਇਹ ਕਿੰਨਾ ਦੀ ਫੋਟੋ ਇਹ ਕੌਣ ਨੇ?
ਵੇਚਦੇ ਨੇ ਮਹਾਰਾਜ, ਅਸੀਂ ਵੇਚਣ ਲੱਗੇ, ਸਾਨੂੰ ਇੰਨਾ ਨਹੀਂ ਪਤਾ।
ਨਹੀਂ ਸਾਰੇ ਜੇ ਸਾਰੇ ਤਾਂ ਗੱਲ ਸੁਣ, ਸਾਰੇ ਤਾਂ ਕਈ ਟੀਕੇ ਵੀ ਲਾਉਂਦੇ ਨੇ, ਲਾਉਂਦੀਆਂ ਤੂੰ?
ਸਾਰੇ ਵੇਚਦੇ ਨੇ, ਅਸੀਂ ਵੀ ਉਹਨਾਂ ਦੇ ਵੇਖੋ ਵੇਖੀ
ਸਾਰੇ ਤਾਂ ਟੀਕੇ ਵੀ ਲਾਉਂਦੇ ਨੇ, ਨਸ਼ੇ ਵੀ ਕਰਦੇ ਨੇ।
ਕਰ ਰਹੇ ਹੋ ਨਾ ਝੂਠੇ ਮਿੱਠੇ ਹੱਥਾਂ ਦੇ ਵਿੱਚ ਇਹ ਕਿੱਥੇ ਜਾ ਰਹੀ ਹੈ?
ਕਈ ਕਈ ਖੂਹ 'ਚ ਵੀ ਛਾਲ ਮਾਰ ਲੈਂਦੇ ਨੇ, ਨਹਿਰ 'ਚ ਵੀ ਛਾਲ ਮਾਰ ਲੈਂਦੇ ਨੇ।
ਨਹੀਂ ਨਹੀਂ
ਇਹ ਇੱਧਰ ਗੱਲ ਸੁਣ, ਜਵਾਬ ਦੇ। ਕਈ ਲੋਕ ਨਹਿਰ 'ਚ ਵੀ ਛਾਲ ਮਾਰ ਲੈਂਦੇ ਨੇ, ਕਈ ਲੋਕ ਨਸ਼ੇ ਵੀ ਕਰਦੇ ਨੇ, ਉਹਨਾਂ ਦੀ ਰੀਸ ਕਰ ਲੇਂਗੇ? ਤੇਰਾ ਦਿਮਾਗ ਨਹੀਂ ਹੈਗਾ ਆਪਣਾ ਕੰਮ ਵੀ ਕੀ ਸਹੀ ਹੈ ਕੀ ਗਲਤ ਆ?
ਅੰਕਲ ਜੀ, ਹੁਣ ਨਹੀਂ।
ਜੇ ਅੱਜ ਤੋਂ ਬਾਅਦ ਉਰੇ ਦਿਖਾਈ ਦੇ ਗਏ ਬੱਚੇ ਫੇਰ?
ਨਹੀਂ।
ਨਹੀਂ ਹੋਣੇ ਵੇਲੋ, ਨਹੀਂ ਹੋਣੇ ਕਦੇ।
ਭਾਜੀ, ਇੱਕ ਅਪੀਲ ਹੋਰ ਕਰੋ, ਜਿਹੜੇ ਦੁਕਾਨਦਾਰ ਨੇ ਨਾ, ਇਹਨਾਂ ਨੂੰ ਇਹ ਪੰਜ ਪੰਜ ਦਸ ਦਸ ਫੋਟੋਆਂ ਦੇ ਦਿੰਦੇ ਨੇ ਵੇਚਣ ਵਾਸਤੇ, ਇਹ ਸੇਲ ਕਰਕੇ ਫਿਰ ਉਹਨਾਂ ਕੋਲ ਪੈਸੇ ਲੈ ਕੇ ਚਲੇ ਜਾਂਦੇ ਨੇ। ਉਹ ਦੁਕਾਨਦਾਰ ਖੁਦ ਵੀ ਬੇਅਦਬੀ ਕਰਾ ਰਹੇ ਨੇ ਪਿੱਛੇ ਸਾਡੇ।
ਦੁਕਾਨਦਾਰ ਵੇਚਦੇ?
ਇਹ ਦੁਕਾਨਦਾਰ ਹੀ ਨੇ ਅੱਗੇ ਸਾਡੇ ਦੁਕਾਨਦਾਰ, ਇਹਨਾਂ ਨੂੰ ਜਿੰਨੀ ਦੁਕਾਨਦਾਰ ਨੇ ਫੋਟੋਆਂ ਦੇ ਦਿੰਦੇ ਨੇ।
ਸੋ ਇਹ ਇਹ ਅਪੀਲ ਨਹੀਂ ਹੈਗੀ ਜੀ, ਉਹਨਾਂ ਨੂੰ ਚੇਤਾਵਨੀ ਆ ਸਾਡੀ, ਜਿਹੜੇ ਵੀ ਦੁਕਾਨਦਾਰ ਇਹ ਵੇਚਦੇ ਨੇ ਮੈਗਨੇਟ।
ਪਿੱਛੇ ਸਾਡੇ
ਜਿਹੜੇ ਆ ਮੈਗਨੇਟ ਵੇਚਦੇ ਨੇ ਨਾ ਦੁਕਾਨਦਾਰ, ਉਹਨਾਂ ਨੂੰ ਸਾਡੀ ਚੇਤਾਵਨੀ ਆ, ਆਪਣਾ ਪੜਿਆ ਵਿਚਾਰ ਲਿਓ। ਜੇ ਅੱਜ ਤੋਂ ਬਾਅਦ ਹੁਣ ਅਗਲੀ ਰੇਟ ਤੁਹਾਡੀਆਂ ਦੁਕਾਨਾਂ ਤੇ ਹੋਊਗੀ, ਜਿਨ੍ਹਾਂ ਦੀ ਦੁਕਾਨਾਂ ਤੇ ਮਿਲ ਗਏ, ਫਿਰ ਜਿਹੜੀ ਐਕਸ਼ਨ ਇਹਨਾਂ ਤੇ ਹੋਣਾ ਉਹ ਤੁਹਾਡੇ ਤੇ ਵੀ ਹੋਣਾ, ਕਿਉਂਕਿ ਬੱਚਿਆਂ ਨੂੰ ਕੰਮ ਕਰਨ ਦੇ ਲਈ ਤੁਸੀਂ ਵੀ ਪ੍ਰੇਰਿਤ ਕਰ ਰਹੇ ਹੋ ਇਹਨਾਂ ਨੂੰ। ਤੁਸੀਂ ਵੀ ਬਰਾਬਰ ਦੇ ਗੁਨਾਹਗਾਰ ਹੋ, ਜੇ ਇਹ ਗੁਨਾਹਗਾਰ ਨੇ ਤੁਸੀਂ ਵੀ ਬਰਾਬਰ ਦੇ ਗੁਨਾਹਗਾਰ ਹੋ। ਸੋ ਆਪਣਾ ਹੁਣੇ ਸੁਧਾਰ ਕਰ ਲਓ ਜਿਹੜੇ ਇਹ ਵੇਚਦੇ ਨੇ।
ਚਲੋ ਠੀਕ ਹੈ, ਇਹ ਵੀ ਠੀਕ ਹੈ ਆਪਣੀ ਜਗ੍ਹਾ ਤੇ, ਇਹ ਵੀ ਆਪਣੀ ਜਗ੍ਹਾ ਤੇ ਠੀਕ ਹੈ, ਪਰ ਗਰੀਬ ਬੰਦਾ ਕਰੂਗਾ ਵੀ ਕੀ ਨਾ?
ਭਾਜੀ ਭਾਜੀ, ਬਾਕੀ ਗਰੀਬ ਬੰਦੇ ਇੱਕ ਗੱਲ ਦੱਸੋ, ਅਸੀਂ ਅਗਰ ਇਹਨਾਂ ਨੂੰ ਗਰੀਬ ਕਹਿੰਦੇ ਆ, ਤੁਸੀਂ ਇਹ ਗਰੀਬ ਪਤਾ ਪੰਜ ਪੰਜ ਹਜ਼ਾਰ ਰੁਪਏ ਦੀ ਦਿਹਾੜੀ ਪਾ ਕੇ ਜਾਂਦੇ ਨੇ।
ਪਰ ਬੇਅਦਬੀ ਤਾਂ ਹੋ ਰਹੀ ਹੈ। ਪਰ ਆਪਾਂ ਵੈਸੇ ਗੱਲ ਕਰ ਰਹੇ ਹਾਂ, ਵੇਖੋ,
ਦਿਹਾੜੀ ਪੰਜ ਪੰਜ ਵਾਧੇ ਕਮਾਉਂਦੇ ਨੇ।
ਸਮਝ ਗਏ ਹੋ? ਗਰੀਬ ਪਤਾ ਕੌਣ ਨੇ? ਇੱਥੇ ਤੁਹਾਨੂੰ ਮੈਂ ਵਿਖਾਣੇ ਨੇ, ਮਿਹਨਤਾਂ ਕਰਨ ਦੇ ਨੇ, ਜਿਨ੍ਹਾਂ ਦੀਆਂ ਕਿਸੇ ਟਾਈਮ ਹੱਥ ਪੈਰ ਨਹੀਂ, ਉਹ ਫਿਰ ਵੀ ਸਮਾਨ ਲੈ ਕੇ ਬੈਠੇ ਨੇ। ਬੜੇ ਤੁਹਾਨੂੰ ਇਸ ਰੋਡ ਤੇ ਬਜ਼ੁਰਗ ਮਿਲਣਗੇ।
ਨਹੀਂ ਕੀ ਹੈ ਪਤਾ ਪੰਜ ਪੰਜ ਛੇ ਛੇ ਬੱਚੇ
ਦੋਨੇ ਲੱਤਾਂ ਨਹੀਂ ਆਈਆਂ, ਉਹ ਵੀ
ਤੁਸੀਂ ਬਾਹਰੋਂ ਕਿੱਥੋਂ ਲੋਕਲ ਹੋ?
ਸਾਰਿਆਂ ਨੂੰ ਦੇ ਰੱਖਿਆ।
ਬਾਹਰੋਂ, ਇਸ ਕਰਕੇ ਤੁਹਾਨੂੰ ਨਹੀਂ ਨਾ ਪਤਾ।
ਅਸੀਂ ਰੋਜ਼ ਦੇਖਦੇ ਹਾਂ।
ਇਹ
ਅਸੀਂ ਇੱਥੇ ਦੇ
ਰੋਜ਼
ਚਸ਼ਮਦੀਦ ਨੇ ਜਿਹੜੇ ਉਰੇ ਰਹਿੰਦੇ ਨੇ, ਦੇਖਦੇ ਨੇ।
ਅਸੀਂ ਇੱਥੇ ਦੇ ਸਾਰੇ ਲਾਗੇ ਚਾਗੇ ਦੇ ਗਵਾਹ ਵਾਂ। ਇਹ ਰੋਜ਼ ਕੀ ਕਰਦੇ ਨੇ?
ਕੱਲੇ ਕੱਲੇ ਬੰਦੇ ਦੇ ਪੈਸੇ ਜਦੋਂ ਫੜਾਉਂਦੇ ਨੇ, ਉਹ ਗਿਣਦੇ ਨੇ ਵੀ ਕਿੰਨੇ ਕਿੰਨੇ ਲੈਂਦੇ ਨੇ।
ਇੱਥੇ ਕਿਸੇ ਦਾ ਮੋਬਾਈਲ ਗਾਇਬ ਹੁੰਦਾ ਹੈ, ਕਿਸੇ ਦਾ ਪਰਸ ਗਾਇਬ ਹੁੰਦਾ ਹੈ।
ਦੇਖੋ ਗੱਲ ਸੁਣੋ, ਮੈਂ ਮੰਡੀ ਦੇ ਵਿੱਚ ਗਿਆ, ਦਾਣਾ ਮੰਡੀ ਵਿੱਚ ਗਿਆ, ਇੱਕ ਬੰਦੇ ਦੀਆਂ ਲੱਤਾਂ ਨਹੀਂ ਹੈਗੀਆਂ, ਉਹ
ਉਹਦਾ ਰੀਜ਼ਨ ਇਹੀ ਹੈ।
ਬਹੁਤ।
ਇੱਕ ਮੋਬੜ ਤੇ ਆਇਆ, ਈ ਰਿਕਸ਼ੇ ਤੇ ਆਇਆ, ਆ ਕੇ ਉਹਨੇ ਬੋਰੀਆਂ ਸੀਤੀਆਂ, ਘੱਟ ਤੋਂ ਘੱਟ ਵੀ ਉਹਨੇ ਹਜ਼ਾਰ ਬੋਰੀ ਮੇਰੇ ਸਾਹਮਣੇ ਸੀਤੀ ਹੈ, ਸੂਆ ਲੈ ਕੇ ਬੋਰੀ ਉੱਪਰ ਚੜ ਚੜ ਕੇ।
ਉਹ ਗਰੀਬ ਮਿਹਨਤੀ
ਉਹ ਗਰੀਬ ਆ, ਕਿਉਂਕਿ ਇਹ ਅਪਾਹਜ ਆ, ਉਹ ਉਹਦਾ ਹੱਕ ਬਣਦਾ ਆ।
ਮੈਂ ਤੁਹਾਨੂੰ ਐਸੇ ਬਜ਼ੁਰਗ ਇੱਥੇ ਵਿਖਾਵਾਂਗਾ, ਮੈਂ ਤੁਹਾਨੂੰ ਐਸੇ ਬਜ਼ੁਰਗ ਵਿਖਾਵਾਂਗਾ ਜਿਹੜੇ ਸਾਈਡ ਤੇ ਖੜੇ ਭਾਜੀ
ਬੇਅਦਬੀ ਤਾਂ ਨਹੀਂ ਪਤਾ।
ਭਾਜੀ, ਕਾਨੂੰਨ ਦੇ ਮੁਤਾਬਕ ਵੀ ਬੱਚਿਆਂ ਤੋਂ ਲੇਬਰ ਕਰਾਉਣਾ ਕਾਨੂੰਨੀ ਜੁਰਮ ਹੈ।
ਸਮਾਨ ਲੈ ਕੇ।
ਸਾਰੇ ਜੰਮੀ
ਜੇ ਅਸੀਂ ਹੁਣ ਦਸ ਅਠਾਨਵੇਂ ਤੇ ਕਾਲ ਕਰ ਦਈਏ ਚਾਈਲਡ ਹੈਲਪਲਾਈਨ ਤੇ, ਇਹਨੂੰ ਬੱਚੇ ਨਹੀਂ ਮਿਲਣੇ।
ਚੱਪਲਾਂ ਤੋਂ ਬਿਨਾਂ ਰਖਾ ਕੇ ਪਤਾ ਕੀ ਕਹਿੰਦੇ ਆ?
ਚੱਪਲਾਂ ਨਹੀਂ ਲੈ ਕੇ ਦਿੰਦੇ ਭਾਜੀ, ਪੈਸੇ ਖਾ ਜਾਂਦੇ ਰਾਤ ਨੂੰ।
ਚੱਪਲਾਂ ਨਹੀਂ ਹੈਗੀਆਂ, ਦਸ ਜੋੜੇ ਲੈਂਦੇ ਦੋ ਸੌ ਦੇ ਹਿਸਾਬ ਨਾਲ ਦੋ ਹਜ਼ਾਰ ਰੁਪਏ ਜੇਬ ਚ ਪਾ ਕੇ ਚੱਲ ਘਰ।
ਚੱਪਲਾਂ ਦੇ ਪੈਸੇ ਇਕੱਠੇ ਕਰ ਲੈਂਦੇ ਨੇ। ਸਾਡੇ ਕੋਲ ਵੀਡੀਓਜ਼ ਹੈਗੀਆਂ ਨੇ, ਆਟਾ ਦੁੱਧ ਦੇ ਬਹਾਨੇ ਪੈਸੇ ਇਕੱਠਾ ਕਰਦੇ ਨੇ।
ਆਪਾਂ ਜੀ ਕਿਤੇ ਸਤਿਕਾਰ ਨਾਲ ਕਿਤੇ
ਪੰਜਾਹ ਪੰਜਾਹ ਕਿਲੋ ਦੁੱਧ।
ਅਸੀਂ ਸਵੇਰੇ ਇੱਥੇ ਕੁੜੀ ਆਂਦੀ, ਤੈਨੂੰ ਮੈਂ ਦਿਖਾਊਂਗਾ, ਉਹਦੀ ਮਾਂ ਪਿਓ ਸਾਰੇ
ਸਾਡਾ ਕੰਮ ਹੀ ਇਹੀ
ਬਹੁਤ ਬੁਰਾ ਸਕੈਮ ਹੋ ਗਿਆ।
ਇੱਥੇ ਹੈ। ਉਹ ਹਰ ਕਿਸੇ ਕੋਲ ਚੱਪਲ ਮੰਗਦੀ ਹੈ ਜਾਂ ਆਟਾ ਮੰਗਦੀ ਹੈ। ਸਵੇਰੇ ਤੁਸੀਂ ਆਈਓ, ਤੁਹਾਨੂੰ ਮੈਂ ਇੱਥੇ ਦਿਖਾਊਂਗਾ। ਸਾਡੇ ਕੋਲ ਪ੍ਰੂਫ ਹੈਗੇ ਇਸ ਚੀਜ਼ ਦੇ।
ਭਾਜੀ, ਇਹਨਾਂ ਨੇ ਸਕੈਮ ਬਣਾ ਲਿਆ ਹੋਇਆ ਔਰ ਇਹਨਾਂ ਦੇ ਉੱਪਰ ਵੀ ਮਾਫੀਆ ਨੇ।
ਆਪਣੇ ਨਾ ਆਪਣੀ ਵੀਰੇ ਕਮੀ ਇਹ, ਆਪਣੀ ਕੌਮ ਨਾ punjabi ਤਰਸ ਖਾ ਜਾਂਦਾ ਨੇ।
punjab ਨੂੰ ਬਦਨਾਮ ਕਰਕੇ ਇਹਨਾਂ ਨੇ
ਤਰਸ ਖਾ ਜਾਂਦਾ।
ਇਹ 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 ਆਪਣੀ ਤਾਕਤ ਸੀ ਕਿਸੇ ਟਾਈਮ, ਪਰ ਹੁਣ ਕਮਜ਼ੋਰੀ ਬਣ ਗਈ।
ਕਿਸੇ
ਹੁਣ ਇਹ ਦੇਖੋ, ਇਹਨਾਂ ਫੋਟੋਆਂ ਦਾ ਉਹਨਾਂ ਨੂੰ ਪਤਾ ਨਹੀਂ ਇਹ ਵੇਚ ਰਹੇ ਨੇ।
ਇਹ ਗੱਲ ਬਾਤ ਸੁਣੋ।
ਆ ਕੀ ਕਹਿੰਦੇ ਆ? ਇਹ ਮੇਰੀ ਕੁੜੀ ਨਹੀਂ ਆ ਤੇ ਮੈਂ ਲੈ ਕੇ ਆਇਆ।
ਨਹੀਂ ਨਹੀਂ ਕੁੜੀ ਨਹੀਂ ਭਰਾਵਾ, ਤੂੰ ਕਿਉਂ ਗਲਤ ਗੱਲ ਕਹਿੰਦੇ ਆ?
ਕੀ ਆਏ? ਕੀ ਆਏ?
ਮੈਂ ਕਹਿੰਦੀ ਆ, ਮੈਂ ਤੈਨੂੰ ਇਹ ਕਹਿ ਰਹੀ ਆ, ਮੈਂ ਕਿਹਾ ਵੀ ਕੁੜੀ ਤੂੰ ਕਹਿ ਵੀ ਤੇਰੀ ਏ। ਮੈਂ ਕਿਹਾ ਤੂੰ ਕਹਿ ਹੁਣ ਹੋਈ ਏ। ਮੈਂ ਤੈਨੂੰ ਇਹ ਕਹਿਣ ਡਈ ਆ, ਮੈਂ ਕਿਹਾ ਹੁਣ ਨਹੀਂ ਹੋਈ। ਇਹ ਨਾ ਮੇਰੇ ਭਰਾ ਦੀ ਕੁੜੀ ਸੀ, ਉਹਦੀ ਮੰਮੀ ਗਈ ਏ ਭੱਜ।
ਮੈਂ ਮੈਂ ਤੈਨੂੰ ਇਹ- ਇਹ ਬੀਬੀ, ਮੈਂ ਤੈਨੂੰ ਜਿਹੜੀ ਗੱਲ ਸੁਣ ਪੁੱਛਦਾ, ਤੇਰਾ ਘਰ ਵਾਲਾ ਕੀ ਕੰਮ ਕਰਦਾ?
ਉਹਦੀ ਮੰਮੀ ਗਈ ਭੱਜ। ਹਾਂਜੀ।
ਤੇਰਾ ਘਰ ਵਾਲਾ?
ਉਹ ਚਿਨਾਲ ਦਾ ਦਿਹਾੜੀ ਕਰਦੇ ਜੇ, ਕਦੀ ਜਾਂਦੇ ਕਦੀ ਨਹੀਂ ਜਾਂਦੇ।
ਤੁਸੀਂ ਬੱਚੇ ਪਾਲ ਸਕਦੇ ਹੋ ਕਿ ਨਹੀਂ ਪਾਲ ਸਕਦੇ?
ਪਾਲਾਂਗੇ ਭਰਾਵਾ।
ਮਿਹਨਤ ਕਰਕੇ ਆਪ, ਬੱਚਿਆਂ ਤੋਂ ਕਮਾ ਕੇ ਨਹੀਂ।
ਮੈਨੂੰ ਦੇਖਦਾ ਨਹੀਂ ਅੱਖ ਤੋਂ।
ਭਰਾਵਾ, ਕੀ ਕਰੀਏ, ਮਜਬੂਰੀ ਤੇ ਕੀ ਕਰੀਏ?
ਜਵਾਬ ਮੈਂ ਤੈਨੂੰ ਜਿਹੜੀ ਜ- ਮਜਬੂਰੀ ਨਹੀਂ ਪੁੱਛੀ, ਤੂੰ ਇਹਨਾਂ ਨੂੰ ਪਾਲ ਸਕਦੀ ਹੈ ਕਿ ਨਹੀਂ ਪਾਲ ਸਕਦੀ?
ਹਾਂਜੀ।
ਪਾਲਾਂਗੇ ਹੀ, ਹੁਣ ਪਾਲਣ ਵਾਸਤੇ ਹੀ ਪਾਲਾਂਗੇ।
ਜੇ ਅੱਜ ਤੋਂ ਬਾਅਦ ਤੋਰੇ ਕੰਮ ਕਰਾਉਂਦੀ ਦਿਖ ਗਈ ਇਹਨਾਂ ਤੋਂ?
ਨਹੀਂ ਆਉਂਦੇ।
ਤੂੰ ਕੀ ਸਿੱਖਿਆ ਦੇ ਰਹੀ ਆ? ਵੱਡੇ ਹੋ ਕੇ ਕ੍ਰਾਈਮ ਹੀ ਕਰਨਗੇ ਜਿਹਨਾਂ ਤੂੰ ਭੀਖ ਮੰਗਣਾ ਸਿਖਾ ਰਹੀ ਆ। ਜੇ ਨਹੀਂ ਪਾਲ ਸਕਦੀ ਦੱਸ ਦੇ, ਅਸੀਂ ਉਹਦਾ ਵੀ ਹੱਲ ਕਰ ਦਿੰਨੇ ਆ।
ਨਹੀਂ ਅੰਕਲ ਜੀ।
ਕੋਈ ਨਹੀਂ, ਤੇ ਨਾਲ ਹੀ ਆ ਤੁਹਾਡੇ।
ਜੇ ਨਹੀਂ ਪਾਲ ਸਕਦੇ, ਤੈਨੂੰ ਕੋਈ ਗੁੱਸੇ ਨਾਲ ਨਹੀਂ ਕਹਿੰਦਾ, ਮੈਂ ਤੈਨੂੰ ਪਿਆਰ ਨਾਲ ਪੁੱਛਦਾ, ਅਸੀਂ ਉਹਦਾ ਵੀ ਕੋਈ ਹਾਲ ਕਰ ਹੱਲ ਕਰ ਦਿੰਨੇ ਆ।
ਕੋਈ ਨਹੀਂ ਭਰਾਵਾ। ਭਰਾਵਾ।
ਨਹੀਂ ਦੀ।
ਜੇ ਨਹੀਂ ਪਾਲ ਸਕਦੇ ਦੱਸ ਦੋ, ਅਸੀਂ ਸੰਭਾਲ ਲੈਂਦੇ ਆ ਬੱਚਿਆਂ ਨੂੰ। ਤੈਨੂੰ ਪੁੱਛ ਰਿਹਾ ਮੈਂ ਕੋ ਬੋਲ।
ਨਹੀਂ ਭਰਾਵਾ, ਤੈਨੂੰ ਕਹਿ ਦਿੱਤਾ, ਹੋਰ ਮੈਂ ਕੀ ਕਹਾਂ?
ਫਿਰ ਅੱਜ ਤੋਂ ਬਾਅਦ ਉਰੇ ਦੇਖਣਗੇ ਮੰਗਦੇ?
ਨਹੀਂ ਆਂਦੇ।
ਚਲੋ ਜਾਓ ਫਿਰ। ਤੈਨੂੰ ਦੱਸਿਆ ਬੱਚੇ ਮੁੜ ਕੇ ਮਿਲਣੇ ਨਹੀਂ ਫਿਰ ਅਗਲੀ ਵਾਰ ਦਿਖ ਗਿਆ ਜੇ ਉਰੇ। ਯਾਰ ਕੀ ਸਿੱਖਿਆ ਦੇ ਰਹੇ ਨੇ?
ਉਧਰ ਮੈਂ ਸਰਦਾਰ ਨੂੰ ਵੇਖਿਆ ਇੱਥੇ ਵੀਡੀਓ 'ਚ, ਜਿਹੜਾ ਇੱਕ ਸਰਦਾਰ ਫੜਿਆ ਤੁਸੀਂ।
ਗੱਲ ਇਹ ਆ ਵੀ ਇਹ ਵੱਡੇ ਹੋ ਕੇ ਬੱਚੇ ਕੀ ਕਰਨਗੇ?
ਸਰ ਕਰੀ ਉਹ ਸ਼ਨੀ ਮੰਦਰ ਲਾਗੇ ਚੱਲੀਏ।
ਉਧਰ ਕੀ ਆ?
ਉੱਥੇ ਵੀ ਉੱਥੇ ਮੇਨ ਉਹ ਲੋਕੇਸ਼ਨ ਆ। ਨਹੀਂ ਨਹੀਂ, ਇਹਨੂੰ ਚੈਨਲ ਬੰਦ ਕਰ ਦਈਏ ਆਪਾਂ ਲਾਈਵ ਅਜੇ।
ਉੱਥੇ